ਕਾਲੇ ਨੂੰ ਕਦਰੇ ਤੂੰ ਥੱਲੇ ਆਉਂਦਾ ਢਿੱਗ ਥੱਲੇ।
ਇਹ ਵੀ 14 ਮੰਗਿਆ ਬਾਈ ਆ ਬੱਕਰੇ ਦਾ।
ਚੰਗਾ। ਜਦੋਂ ਲੈਣੀ ਹੁੰਦੀ ਸੀ ਫਿਰ ਤਾਂ ਉਹ ਨਾ ਕਰਿਆ ਕਰੋ, ਜੋ ਵਿੱਚ ਬੰਦਾ ਖੜਾ ਫਿਰ ਤਾਂ। ਬਾਈ 11,500 ਰੁਪਏ ਲਾ ਲੈ ਯਾਰ, ਮੈਂ ਇਹਨੂੰ ਪੁੱਛਦਾ ਜੇ ਲੈ ਲਾ 11,500।
ਚੱਲ ਹੁਣ ਦੇ।
ਹੈਂ?
ਚੱਲ ਇਹ ਲਵੇ ਚਾਹੇ ਤੂੰ ਲੈ ਲੈ।
ਨਹੀਂ, ਇਹ ਲਊਗਾ।
ਇਹ ਭੱਜੂਗਾ ਤਾਂ ਤੂੰ ਲੈ ਲਈ।
ਜੇ ਭੱਜੂ ਫਿਰ ਮੈਂ ਲਊ, ਜੇ ਮੈਂ 500 ਇਹਦੀ ਖਾਤਰ ਪਾਇਆ।
ਹਾਂ ਬੋਲ ਬਾਈ ਜੀ।
ਜੇ ਲਊਗਾ ਤਾਂ ਠੀਕ ਆ, 11,500।
ਉਹ ਤੂੰ ਆਈ ਕਰ ਲੈ, ਐਵਰੇਜ ਕਰ ਲੈ, ਉਹ ਬੱਕਰੇ ਦੇ, ਬੱਕਰੇ ਦੀ।
ਬਸ ਹੋ ਗਿਆ।
ਉਹ ਜਿਹਨੇ ਉਹ ਸੀ ਉਹਨੇ ਕਹਾ ਇੱਕ ਜਿਹਨੇ ਕਰਾਇਆ।
ਕੀ ਹਲੇ
ਲਈ ਇੱਕ ਨਾ।
ਚੱਲ ਨਲੀ ਦਾ ਇਹ ਵੀ ਕਢਾ ਦੀ। ਇਹ ਕਰਾਉਣਾ ਆਪਣੇ।
ਬਾਹਲੇ ਘੱਟ ਕਿੱਥੋਂ ਆ? ਇਹ ਤੈਨੂੰ ਐ ਮੰਨ 5-400 ਵੱਧ ਲੱਗ ਗਿਆ, ਬਾਹਲੇ ਘੱਟ ਗਈ ਜਾਂਦਾ। ਹੁਣ ਤੇਰੇ ਹਿਸਾਬ ਨਾਲ ਤੂੰ ਬਣਾਈ ਜਾਂਦਾ ਉਹਦੇ ਉਹਦੇ ਪਾਸ ਦੱਸੂਗੀ ਜਾਂ ਮੰਡੀ ਦੱਸੂਗੀ ਵੱਧਦਾ ਕਿ ਘੱਟ ਹੈ, ਮਹਿੰਗਾ ਵਿਕਦਾ ਕਿ ਸਸਤਾ ਵਿਕਦਾ, ਇਹ ਕੰਮ ਕਰਦੇ ਆ ਪਸ਼ੂਆਂ ਦਾ।
ਉਹ ਯਾਰ ਨਹੀਂ, 100 ਹੁੰਦੀ ਹੈ ਗੱਲ, ਆਪਾਂ ਨੂੰ ਇਸ ਗੱਲ ਨਾਲ।
ਲੈ ਅੰਬ ਲੈਣੇ ਵੀਡੀਓ ਤੋਂ।
ਹੋਰ ਆਪਾਂ ਲੈਣਾ ਵੀਡੀਓ ਤੋਂ।
12 ਯਾਰ, ਮਤਲਬ ਸਾਡੇ ਘਰਾਂ ਦੇ।
ਓਏ ਉਹ ਨਹੀਂ ਮੰਨਦਾ, ਮੈਂ ਤਾਂ ਕਹਿੰਦਾ ਉਹ ਬਾਈ ਗੱਲ ਇਸ ਤਰ੍ਹਾਂ ਵੀਰ ਮੇਰਾ।
ਉਹਦੀ ਮਰਜ਼ੀ ਆ ਬਾਈ ਯਾਰ।
ਉਹ ਯਾਰ ਪਰਚੀ ਆਪੋ ਆਪਣੀ ਕਰੋ ਯਾਰ, 12,000 ਦਿਓ, ਪਰਚੀ ਆਪੋ ਆਪਣੀ ਕਰੋ।
ਆਪਣੇ ਕਰਦੇ ਮਸਲਾ 100 ਦਾ ਹੀ।
ਬਸ ਬਸ, ਪਰਚੀ ਆਪੋ ਆਪਣੀ ਕਰੀਏ, ਮੈਂ 100 ਪਿੱਛੇ
ਹੁਣ 100 ਪਿੱਛੇ ਕਾਹਨੂੰ ਅੜਦਾ ਯਾਰ।
ਉਹਨਾਂ ਨੇ ਵੀ ਗਾਂਹ ਦੂਜੀ ਤੀਜੀ ਮੰਡੀ ਵੀ ਜਾਣਾ ਹੁੰਦਾ ਭਰਾ। ਲਿਆ ਦੇ।
ਲੈ ਵੀ ਹੋ ਗਿਆ ਬਾਈ। ਆਹ ਬੱਕਰਾ।
ਆਪਣੀ ਆਪਣੀ ਪਰਚੀ।
ਆਪੋ ਆਪਣੀ ਪਰਚੀ ਆ ਬਾਈ।
ਹਾਂ।
ਇਹ ਵੀ ਆਹ ਬੱਕਰੇ ਦਾ ਸੌਦਾ ਹੋਇਆ ਬਾਈ, 12,000 ਦਾ ਲਿਖਿਆ ਜੀ, ਆਪੋ ਆਪਣੀ ਆ, ਖੀਰਾ ਬੱਕਰਾ। ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਓਕੇ ਜੀ।